ਲੁਧਿਆਣਾ ਦੇ ਵਿੱਚ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਜਿਨ੍ਹਾਂ ਦੇ ਨਿਰਦੇਸ਼ਾਂ ਤੇ ਕਰਨਵੀਰ ਸਿੰਘ ਪੀਪੀਐਸ ਵਧੀਕ ਕਮਿਸ਼ਨਰ ਪੁਲਿਸ ਜ਼ੋਨ 2 ਲੁਧਿਆਣਾ ਤੇ ਹਰਜਿੰਦਰ ਸਿੰਘ ਪੀਪੀਐਸ ਸਹਾਇਕ ਕਮਿਸ਼ਨਰ ਪੁਲਿਸ ਦੱਖਣੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੰਸਪੈਕਟਰ ਗੁਰਮukh ਸਿੰਘ ਮੁਖ ਅਫਸਰ ਥਾਣਾ ਸਾਨੇਵਾਲ ਲੁਧਿਆਣਾ ਦੀ ਪੁਲਿਸ ਪਾਰਟੀ ਦੇਵਲੋ ਵੱਡੀ ਸਫਲਤਾ ਹਾਸਲ ਕੀਤੀ ਦੱਸਿਆ ਗਿਆ ਕਿ 20 ਸਤੰਬਰ ਨੂੰ ਹੀ ਮੁਕਦਮੇ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਇੱਥੇ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰਕੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ 7 ਮੋਟਰਸਾਈਕਲ ਵਾਖੂਖ ਮਾਰਕਾ ਤੇ 10 ਮੋਬਾਈਲ ਫੋਨ ਬਰਾਮਦ ਹੋਏ ਨੇ ਤੇ ਦਾਤ ਲੋਹਾ ਦਿਖਾ ਕੇ ਡਰਾ ਧਮਕਾ ਕੇ ਲੋਕਾਂ ਦੇ ਨਾਲ ਲੁੱਟਾਂ ਕਰਨ ਵਾਲੇ ਦੋ ਬੰਦੇ ਕਾਬੂ ਕੀਤੇ ਗਏ ਨੇ ਦੱਸਿਆ ਜਾ ਰਿਹਾ ਹੈ ਕਿ ਫਲਹਾਲ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਵੱਲੋਂ ਮੋਬਾਈਲ ਫੋਨ ਤੇ ਮੋਟਰਸਾਈਕਲ ਬਰਾਮਦ ਕੀਤੇ ਗਏ ਤੇ ਇਹਨਾਂ ਨੂੰ ਗ੍ਰਿਫਤਾਰ ਕਾਰ ਕਰਕੇ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਕੀ ਮਾਮਲਾ ਲੁਧਿਆਣਾ ਕਮਿਸ਼ਨਰੇਟ ਏਰੀਆ ਦੇ ਵਿੱਚ ਪਿਛਲੇ ਡੇਢ ਤੋਂ ਲੈ ਕੇ 2 ਮਹੀਨੇ ਦੇ ਵਿੱਚ ਤਕਰੀਬਨ 10 ਤੋਂ ਲੈ ਕੇ 12 ਜਿਹੜੀਆਂ ਵਾਰਦਾਤਾਂ ਹੋਈਆਂ ਨੇ ਸਨੇਚਿੰਗ ਦੀਆਂ ਲੁੱਟਾਂ ਖੋਹਦੀਆਂ ਉਸ ਦੇ ਸਬੰਧ ਨੇ ਵਿੱਚ ਜਿਹੜੀ ਸਾਡੀ ਇੰਸਟੀਚਿਊਸ਼ਨ ਸਾਂਭਾਲ ਵਾਲੀ ਦੀ ਟੀਮ ਕਠਿਤ ਕੀਤੀ ਗਈ ਸੀ ਜਿਨ੍ਹਾਂ ਨੇ ਕਬੱਡੀ ਸਫਲਤਾ ਪ੍ਰਾਪਤ ਹੋਈ ਹੈ ਜਿ ਵਿੱਚ ਇਹ ਸਾਰੀਆਂ ਵਾਰਦਾਤਾਂ ਨੂੰ ਟ੍ਰੇਸ ਕਰਦੇ ਹੋਏ ਦੋ ਸਨੇਚਰਜ਼ ਨੂੰ ਸਾਨੇਵਾਲ ਪੁਲਿਸ ਨੇ ਅਰੈਸਟ ਕੀਤਾ ਹੈ ਜਿਹਨਾਂ ਦਾ ਨਾਮ ਹੈ ਸਨੀ ਕੁਮਾਰ ਪੁੱਤਰ ਬੱਪੂ ਸਿੰਘ ਅਤੇ ਅਭਿਸ਼ੇਕ ਕੁਮਾਰ ਪੁੱਤਰ ਨਰਪਾਲ ਸਿੰਘ ਵਾਸੀ ਨਿਊ ਮਹਾਦੇਵ ਨਗਰ ਕੰਗਨਵਾਲ ਲੁਧਿਆਣਾ ਇਹ ਕੰਗਨਵਾਲ ਸਾਨੇਵਾਲ ਸਾਨੇਵਾਲ ਗਿਆਸਪੁਰਾ ਤੇ ਜਸਪਾਲ ਬਾਂਗਰ ਦੇ ਈਰੀ ਦੇ ਵਿੱਚ ਲੁੱਟ ਖੋਹ ਦੀ ਵਾਰਤਾ ਕਰਦੇ ਸੀਗੇ ਕੋਈ ਵੀ ਪ੍ਰਵਾਸੀ ਚਾਹੇ ਪੰਜਾਬੀ ਕੋਈ ਵੀ ਸੀਗਾ ਜਿਹੜਾ ਕੋਈ ਕੱਲਾ ਜਾਂਦਾ ਸੀ ਰਾਘਵੀਰ ਸਿੰਘ ਦਾ ਸੀਗਾ ਉਹਨਾਂ ਤੋਂ ਹਨੇਰੇ ਦੇ ਵਿੱਚ ਦਾਤ ਦਿਖਾ ਕੇ ਜਾਂ ਬਾਹਰ ਕਰਕੇ ਉਹਨਾਂ ਦੇ ਉੱਤੇ ਕਰ ਲੈਂਦੇ ਐਟੈਕ ਕਰਕੇ ਉਹਨਾਂ ਤੋਂ ਪੈਸੇ ਨਗਦੀ ਮੋਬਾਈਲ ਅਤੇ ਮੋਟਰਸਾਈਕਲ ਉਹਨਾਂ ਤੋਂ ਖੋ ਕੇ ਭੱਜ ਜਾਂਦੇ ਸੀ ਸੋ ਮਿਤੀ 29 2025 ਨੂੰ ਇਹ ਮੁਕੱਦਮਾ ਨੰਬਰ 263 ਇਹਨਾਂ ਦੇ ਉੱਤੇ ਦਰਜ ਕੀਤਾ ਗਿਆ ਇਹਨਾਂ ਦੋਨਾਂ ਦੀ ਅਰੈਸਟ ਕੀਤੀ ਜਾ ਚੁੱਕੀ ਹੈ ਅੰਡਰ ਸੈਕਸ਼ਨ 210 370 ਬੀ 2 ਦੇ ਵਿੱਚ ਪੀ ਐਨ ਐਸ ਦੀ ਧਾਰਾਵਾਂ ਹੈਗੀਆਂ 304 2 308 5 317 2 ਤੇ 3 पब्लिक 5 ਇਹਨਸ ਸਾਨੇ ਵਾਲੇ ਵਿਖੇ ਮਕਦਮਾ ਦਰਜ ਕਰਕੇ ਨੂੰ ਰੈਕਸ ਕੀਤਾ ਜਾ ਚੁੱਕਿਆ ਹੈ ਕੁੱਲ ਰਿਕਵਰੀ ਜਿਹੜੀ ਇਹਨਾਂ ਤੋਂ ਹੋਈ ਹੈ ਉਹ ਹੈਗੀ ਸੱਤ ਮੋਟਰਸਾਈਕਲ ਵੱਖ-ਵੱਖ ਮਾਰਕੇ ਦੇ 10 ਮੋਬਾਈਲ ਫੋਨ ਤੇ ਇੱਕ ਲੋਹੇ ਦੀ ਡੱਬਾ ਇਹ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਪਤਾ ਲੱਗੀ ਹੈ ਵੀ ਇਹਨਾਂ ਦੇ ਫਿਰੋਟਾ ਖੋਹ ਕਰਨ ਦਾ ਕਾਰਨ ਇਹ ਸੀਗਾ ਵੀ ਇਹ ਡਰੱਗ ਐਡਿਕਟ ਸੀਗੇ ਨਸ਼ੇ ਦੇ ਸੇਵਨ ਕਰਕੇ ਇਹਨਾਂ ਨੂੰ ਪੈਸਿਆਂ ਦੀ ਜਿਹੜੀ ਉਹ ਲੋੜ ਪੈਂਦੀ ਸੀਗੇ ਤੇ ਇਹੇ ਲੁਫਾ ਖੋਹਾਂ ਦੀ ਬਰਦਤਾਂ ਕਰਦੇ ਸੀਗੇ ਹਾਲਾਂਕਿ ਇਹਨਾਂ ਦੇ ਉੱਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈਗਾ ਇਹ ਨਵੇਂ ਸੀਗੇ ਉਮਰ ਵੀ ਇਹਨਾਂ ਦੀ ਘੱਟ ਸੀ ਵੀ ਪਰ ਫਿਰ ਵੀ ਇਹਨਾਂ ਨੂੰ ਹੁਣ ਫੜ ਕੇ ਇਹਨਾਂ ਦੇ ਉੱਤੇ ਐਫ ਆਈ ਆਰ ਰਜਿਸਟਰ ਕੀਤੀ ਜਾ ਚੁੱਕੀ ਹੈ ਤਾਂ ਕਿ ਇਹ ਹੋਰ ਵਾਰ ਦਰਦਤਾਂ ਨਾ ਕਰਨ ਤੇ ਨਾਲ ਹੀ ਨਾਲ ਇਹਨਾਂ ਨੂੰ ਡੀਡਿਕਸ਼ਨ ਦੇ ਵਿੱਚ ਜਦੋਂ ਨਰੀ ਬੇਲ ਹੋ ਜਾਂਦੀ ਹੈ ਬੇਲ ਹੋ거든 ਨਹੀਂ ਤਾਂ ਫਿਰ ਇਹਨਾਂ ਨੂੰ ਡੀਡਿਕਸ਼ਨ ਦੇ ਵਿੱਚ ਐਡਮਿਟ ਕਰਕੇ ਇਹਨਾਂ ਦਾ ਲਾਜਵੀਂ ਕਰਵਾਇਓ ਠੀਕ ਹੈ ਸائیں ਕਿੱਥੇ ਦੇ ਰਹਿਣ ਵਾਲੇ ਜੀ ਚੌਕੜ ਕੀ ਇਹ ਇਹ ਰਹਿਣ ਵਾਲੇ ਹੈਗੇ ਨੇ ਜੀ ਵਾਸੀ ਮਹਾਦੇਵ ਨਗਰ ਕੰਗ ਜੀ ਸਰ ਕਿੰਨੀਆਂ ਗਵਾਰਦਾਂ ਤਾਂ ਇਹਨਾਂ ਦੇ ਸਾਹਮਣੇ ਆਈਆਂ ਜਿਹੜੀਆਂ ਇਹ ਟੋਟਲ ਜੀ ਇਹਨਾਂ ਦੀ 12 ਵਾਰ ਤਾਂ ਸਾਹਮਣੇ ਆਈਆਂ ਨੇ ਇਹ ਦਿਨ ਪਹਿਲਾਂ ਕਿੱਥੀਆਂ ਸਰ ਇਹਨਾਂ ਦੇ ਕੋਈ ਹੋਰ ਵੀ ਇਹ ਗਰੋਹ ਦੇ ਉੱਤੇ ਹੋਰ ਵੀ ਹੈਗੇ ਕਿ ਦੋ ਜਣੇ ਹੀ ਸੀਗੇ ਇਹਨਾਂ ਦੇ ਨਾਲ ਇੱਕ ਹੋਰ ਬੰਦਾ ਇਨਵੋਲਡ ਹੈ ਜਿਹੜਾ ਕਿ ਹਜੇ ਪੱਜਾ ਹੋਇਆ ਉਹ ਵੀ ਪੁਲਿਸ ਇਨਵੈਸਟੀਗੇਸ਼ਨ ਦੌਰਾਨ ਉਹ ਵੀ ਫੜ ਲੋਗੇ ਕਿ ਉਹ ਵੀ ਆਪਦੀ ਨਾਲ ਸਾਂਝਾ ਕਿੱਥੇ ਹੋ ਰਿਹਾ ਸਰ ਇਹ ਨਸ਼ੇ ਦੀ ਕੋਟੀਲੀ ਕਰਦੇ ਸੀ ਜਿਹੜਾ ਸਰ ਇਹ ਸਮਾਨ ਕਿੱਥੇ ਵੇਚਦੇ ਸੀ ਵੇਚ ਰਹੇ ਸੀ ਵੇਚ ਰਹੇ ਸੀ ਇੱਕ ਆਨਲਾਈਨ ਵੇਚਦੇ ਹੁੰਦੇ ਤਾਂ ਉਹਨਾਂ ਦੇ ਵੱਖਰਾ ਪਰਚਾ ਦਰਜ ਹੋ ਜਾਣਾ ਸੀਗਾ ਸਾਡੇ ਪੇਰੇ ਨਹੀਂ ਸਰ ਜਿਹੜੇ ਆ ਬਾਈਕਾਂ ਜਿਹੜੀਆਂ ਵੇਚ ਦੇ ਦੀ ਜਾ ਕੇ ਸਿਰ ਨੂੰ ਜਿੱਤਿਓ ਨਹੀਂ ਹਜੇ ਤੱਕ ਇਹਨਾਂ ਨੇ ਜਿਹੜੀਆਂ 12 ਵਾਰਦਾਤਾਂ ਕੀਤੀਆਂ ਸੀ ਉਹਦੇ ਚ ਸਭ ਤੋਂ ਮੋਟਰਸਾਈਕਲ 10 ਮੋਬਾਈਲ ਫੋਨ ਤੇ ਕੈਸ਼ ਵੀ ਜਿਹੜੇ ਇਹਨਾਂ ਨੂੰ ਰਿਕਵਰ ਕੀਤੇ ਜਾਂਦੇ ਕਿ ਇਹਨਾਂ ਨੇ ਵੇਚਿਆ ਨਹੀਂ ਸੀ ਜਦੋਂ ਅੱਗੇ ਕੋਈ ਵਿਸ਼ਵਾਸ ਲੱਗਦਾ ਕਿ ਇਹ ਤੋਂ 2 ਮਹੀਨੇ ਦੇ ਵਿੱਚ ਵਿੱਚ ਦੀਆਂ ਵਾਰਦਾਤਾਂ ਨੇ ਸਾਰੀਆਂ ਅੱਗੇ ਲੱਗਦਾ ਸਰ ਕੜੀ ਕੜੀ ਕੋਈ ਜੁੜੀ ਹੋਊਗੀ ਹੈ ਨਾ ਇੱਕ ਬੰਦਾ ਹੋਰ ਜਿਹੜਾ ਹੈਗਾ ਪਗੋੜਾ ਹੈਗਾ ਹਜੇ ਵੌਂਟਡ ਹੈ ਉਹ ਇਹਨਾਂ ਦੇ ਨਾਲ ਹੀ ਅਸੋਸੀਏਟ ਸੀਗਾ ਉਹਦੇ ਵੀ ਸਾਡਾ ਜਿਹੜਾ ਹੈਗਾ ਉਹ ਟਰੈਕ ਕਰ ਚੁੱਕਿਆ ਉਹ ਜਲਦੀ ਕੁ ਦੋ ਦਿਨਾਂ ਦੇ ਵਿੱਚ ਉਹ ਵੀ ਫੜ ਲਏ ਸਰ ਕੈਸ਼ ਕਿੰਨਾ ਕੁ ਫੜਿਆ ਇਹਨਾਂ ਨੇ ਇਹ ਕੈਸ਼ तकरीबन 12 ਤੋਂ 15000 ਦੇ ਕਰੀਬ ਇਹਨਾਂ ਨੇ ਜਿਹੜਾ ਉਹ ਲੁੱਟਿਆ ਸੀ ਵੱਖ-ਵੱਖ ਲੋਕਾਂ ਤੋਂ ਜਿਹੜਾ ਕਿ ਕੰਜ਼ਿਊਮ ਕਰ ਚੁੱਕੇ ਨੇ ਖਾ ਚੁੱਕੇ ਨੇ ਉਹਦਾ ਨਸ਼ਾ-ਮਸ਼ਾ ਕਰਕੇ ਲੈ ਚੁੱਕੇ ਸਰ ਇਹਨਾਂ ਦੀ ਇੱਕ ਵਾਰੀ ਉਮਰ ਕਿੰਨੀ ਕਿੰਨੀ ਹੈ ਜੀ ਉਮਰ ਇੱਕ ਨੇ 12 ਤੋਂ ਇੱਕ ਨੇ 22 ਸਾਲ ਤੇ ਇੱਕ ਨੇ 26 ਸਾਲ ਸਰ ਬੇਸਿਕਲੀ ਜਿਹੜੀਆਂ ਵਾਰਦਾਤਾਂ ਕਿਹੜੇ ਇੰਚ ਕਰਦੇ ਸੀ ਇਹ ਗਿਆਸਪੁਰਾ ਜਸਪਾਲ ਬੰਗਰ ਸਾਹਨੇਵਾਲ ਤੇ ਤੰਗਨਵਾਲ ਸਰ ਇਹਨਾਂ ਦਾ ਸਰ ਇਹਨਾਂ ਦਾ ਵੈਰੀਫਿਕੇਸ਼ਨ ਵਗੈਰਾ ਕੁਝ ਫਿਜੋਕੜ ਪਤਾ ਚਲਾ ਕਿਸੇ ਹੋਰ ਸਟੇਟ ਸਬੰਧਿਤ ਨਹੀਂ ਹੈ ਕਿਸੇ ਹੋਰ ਰਾਜ ਦੇ ਹੈਗੇ ਤੇ ਪ੍ਰਾਣੀ ਨੇ ਇਹਦੇ ਕਿਸੇ ਹੋਰ ਸਟੇਟ ਤੋਂ ਨਹੀਂ ਇੱਕ ਦਾ ਨਾਮ ਹੈਗਾ ਇਹ ਸੈਨੀ ਕੁਮਾਰ ਪੁੱਤਰ ਪੱਪੂ ਵਿਸ਼ੇਖ ਕੁਮਾਰ ਪੁੱਤਰ ਨਰਪਾਲ ਸਿੰਘ ਇਹ ਇਹਦੇ ਬੰਦੇ ਨਾਲ ਤੁਹਾਨੂੰ ਪੁੱਛਦੇ ਆਂ ਬੱਕੇ ਰਾਸ਼ੀ ਇੱਥੇ ਦੇ ਨੇ ਪਾਇਨਾ ਦੇ ਪਿੱਛੋਂ ਪਿਛੋਂ ਹੋ ਰਿਹਾ ਹੋਵੇ ਠੀਕ ਬੋਰਨ ਐਂਡ ਬੋਰਟਾ ਪੱਛਦੀ ਨੇ ਕੁਝ ਠੀਕ ਐ ਸਰ ਕੌਣ ਸੇ ਜ਼ਿਲ੍ਹੇ ਕੇ ਐ ਕੌਣ ਸੇ ਪ੍ਰਦੇਸ਼ ਕੇ ਐ ਇਨਕੇ ਪੇਰੈਂਟਸ ਕੇ ਹੈ ਜੋ ਉਹ ਫਿੱਕ ਫਤਕ ਘਰਾ ਰਹੇ ਨੇ ਮਝੋਕਰਪੁਰ ਤੋਂ ਲੇਕਿਨ ਇਹ ਯਹੀ ਪੇ ਬੋਰਨ ਹੋਏ تھے ਔਰ ਇਹੀ ਕੇ ਠੀਕ ਐ ਨਾ ਸਰ ਇੱਕ ਵਾਰ ਜੀ ਸਰ ਇੱਕ ਵਾਰ ਦਿਖਾ ਦਿਓ ਸਰ ਕਿ